ਅੱਜ ਤੇਰਾਂ ਇੱਕ ਦੋ ਹਜ਼ਾਰ ਪੱਚੀ ਲੋਹੜੀ ਦਾ ਤਿਉਹਾਰ। ਪਰਮਾਤਮਾ ਸਭ ਨੂੰ ਕਾਮਯਾਬੀ ਬਖਸ਼ੇ, ਤਰੱਕੀ ਬਖਸ਼ੇ ਤੇ ਜਿੰਨੇ ਵੀ ਭੈਣ ਭਰਾ ਮੇਰੇ ਨਾਲ ਵਿਹੜਾ ਮਸਤਾਂ ਦੇ ਨਾਲ ਜੁੜੇ ਹੋਏ ਹੈ ਜਾਂ ਹੁਣ ਤੱਕ ਜਿਹੜੇ ਜੁੜੇ ਨੇ, ਉਹਨਾਂ ਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਲੋਹੜੀ ਦੀਆਂ ਵੀਰੇ। ਖੁਸ਼ ਰਹੋ, ਮਿਲ ਕੇ ਰਹੋ। ਪਰਮਾਤਮਾ ਸਭ ਨੂੰ ਕਾਮਯਾਬੀ ਬਖਸ਼ੇ, ਤਰੱਕੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਤੇ ਬਾਕੀ ਉਹ ਲੋਹੜੀ ਬਾਲਣ ਵੇਲੇ ਕਹਿ ਦਿੰਦੇ ਆ ਨਾ, ਈਸਰ ਆ ਦਲਿੱਦਰ ਜਾ। ਈਸਰ ਦਾ ਜਿਹੜਾ ਇੱਕ ਰੂਪ ਹੁੰਦਾ, ਇੱਕ ਕਾਰਨ ਹੁੰਦਾ, ਉਹ ਹੁੰਦਾ ਈਸਰ ਕਹਿ ਦਿੰਦੇ ਆ ਪਰਮਾਤਮਾ ਨੂੰ ਇੱਕ ਜਗ੍ਹਾ ਦੇ ਉੱਪਰ। ਹੋਰ ਵੀ ਵੱਖ-ਵੱਖ ਉਦਾਹਰਨਾਂ ਹੈਗੀਆਂ, ਲੇਕਿਨ ਇੱਕ ਹੁੰਦਾ ਉਹ ਪਰਮਾਤਮਾ, ਉਹ ਸੱਚ ਵੀ ਈਸਰ ਤੂੰ ਸਾਡੇ ਘਰੇ ਆ, ਤੇ ਦਲਿੱਦਰ ਉਸ ਕਾਲ ਦਾ ਇੱਕ ਰੂਪ ਵੀ ਜੋ ਸਾਡੇ ਵਿੱਚ ਕੋਈ ਮਾੜਾ ਮਾੜੀ ਗੱਲ ਹੈਗੀ ਆ ਹਨਾ, ਉਹ ਚਲੀ ਜਾਵੇ। ਈਸਰ ਆ ਦਲਿੱਦਰ ਜਾ। ਇਸ ਕਰਕੇ ਪਰਮਾਤਮਾ ਸਭ ਦੇ ਘਰਾਂ ਦੇ ਵਿੱਚ ਪ੍ਰਵੇਸ਼ ਕਰੇ। ਹੈ ਕੋਈ ਦਲਿੱਦਰ ਹੈ, ਕੋਈ ਕਾਲ ਰੂਪੀ ਕੋਈ ਚੀਜ਼ ਹੈ ਤਾਂ ਉਹ ਸਾਡੇ ਤੋਂ ਦੂਰ ਹੋਵੇ। ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ, ਮਿਲ ਕੇ ਰਹੋ ਜੀ। ਬਾਕੀ ਆਪਦੇ ਭਰਾ ਨੂੰ ਇਸੇ ਤਰ੍ਹਾਂ ਤੁਸੀਂ ਸਾਥ ਦਿੰਦੇ ਰਹੋ, ਸਪੋਰਟ ਕਰਦੇ ਰਹੋ ਵਿਹੜਾ ਮਸਤਾਂ ਦੇ ਵਿੱਚ।